ਹੈਗੀ।
ਤੇਲੰਗਾਨਾ ਪੁਲਿਸ ਇੱਥੇ ਪੰਜਾਬ ਪੁਲਿਸ ਕੋਲੇ ਆਪਣੇ ਜਗਰਾਉਂ ਸ਼ਹਿਰ ਦੇ ਵਿੱਚ ਆਈ ਸੀਗੀ।
ਇਹ ਤੇਲੰਗਾਨਾ ਸਾਈਬਰ ਕ੍ਰਾਈਮ ਦੀ ਟੀਮ ਆਈ ਸੀਗੀ ਇੱਥੇ, ਉੱਥੇ ਕੋਈ ਫਰਾਡ ਫਰੂਡ ਕੀਤਾ ਪੈਸਿਆਂ ਦਾ, ਉਹਦੇ ਰਿਗਾਰਡਿੰਗ ਉਹਨਾਂ ਨੇ ਇੱਥੇ ਰੇਡ ਕੀਤਾ ਸੀ ਤੇ ਇੱਕ ਬੰਦਾ ਉਹਨਾਂ ਨੇ ਅਰੈਸਟ ਕਰਕੇ ਅੱਜ ਕੋਰਟ ਦੇ ਵਿੱਚ ਰਿਮਾਂਡ ਲੈ ਕੇ ਲੈ ਗਿਆ।
ਕੁਝ ਪਤਾ ਲੱਗਾ ਜੀ, ਇਹ ਹੈ ਕਿੰਨੇ ਕੁ ਦਾ ਮਾਮਲਾ ਇਹ, ਕਿਵੇਂ ਜੀ, ਜਿਵੇਂ ਰੌਲਾ ਪਈ ਜਾਂਦਾ ਜੀ?
ਇਹ ਤਾਂ ਹੁਣ ਉਹ ਪੁਲਿਸ ਪਾਰਟੀ ਦੱਸ ਸਕਦੀ ਆ, ਉਹ ਆਏ ਜ਼ਰੂਰ ਆ ਇੱਥੇ।
ਇਹ ਕੋਈ ਬੈਂਕਾਂ ਬੁੰਕਾਂ ਦੇ ਵਿੱਚੋਂ ਕੀਤਾ ਸੀ ਜਾਂ ਕੋਈ ਕਿਵੇਂ ਕੀਤਾ ਸੀ ਫਰਾਡ ਜੀ?
ਨਹੀਂ, ਇਹ ਤਾਂ ਹੁਣ ਉਹੀ ਦੱਸ ਸਕਦੇ ਆ ਨਾ।
ਇਹ ਮਤਲਬ ਵੀ ਡਿਜੀਟਲ ਅਰੈਸਟ ਜਿਹੜੇ ਨਾਂ ਤੇ ਫਰਾਡ ਹੁੰਦੇ ਆ, ਉਸ ਮਾਮਲੇ 'ਚ ਹੈ?
ਨਹੀਂ, ਇਹਦੇ ਬਾਰੇ ਮੈਂ ਇਹਨੂੰ ਨਹੀਂ, ਉਹ ਤਾਂ ਉਹਨਾਂ ਨੂੰ ਦੱਸ ਸਕਦੇ ਆ ਕੌਣ ਸੀ।
ਹੈਗੀ।
ਤੇਲੰਗਾਨਾ ਪੁਲਿਸ ਇੱਥੇ ਪੰਜਾਬ ਪੁਲਿਸ ਕੋਲੇ ਆਪਣੇ ਜਗਰਾਉਂ ਸ਼ਹਿਰ ਦੇ ਵਿੱਚ ਆਈ ਸੀਗੀ।
ਇਹ ਤੇਲੰਗਾਨਾ ਸਾਈਬਰ ਕ੍ਰਾਈਮ ਦੀ ਟੀਮ ਆਈ ਸੀਗੀ ਇੱਥੇ, ਉੱਥੇ ਕੋਈ ਫਰਾਡ ਫਰੂਡ ਕੀਤਾ ਪੈਸਿਆਂ ਦਾ, ਉਹਦੇ ਰਿਗਾਰਡਿੰਗ ਉਹਨਾਂ ਨੇ ਇੱਥੇ ਰੇਡ ਕੀਤਾ ਸੀ ਤੇ ਇੱਕ ਬੰਦਾ ਉਹਨਾਂ ਨੇ ਅਰੈਸਟ ਕਰਕੇ ਅੱਜ ਕੋਰਟ ਦੇ ਵਿੱਚ ਰਿਮਾਂਡ ਲੈ ਕੇ ਲੈ ਗਿਆ।
ਕੁਝ ਪਤਾ ਲੱਗਾ ਜੀ, ਇਹ ਹੈ ਕਿੰਨੇ ਕੁ ਦਾ ਮਾਮਲਾ ਇਹ, ਕਿਵੇਂ ਜੀ, ਜਿਵੇਂ ਰੌਲਾ ਪਈ ਜਾਂਦਾ ਜੀ?
ਇਹ ਤਾਂ ਹੁਣ ਉਹ ਪੁਲਿਸ ਪਾਰਟੀ ਦੱਸ ਸਕਦੀ ਆ, ਉਹ ਆਏ ਜ਼ਰੂਰ ਆ ਇੱਥੇ।
ਇਹ ਕੋਈ ਬੈਂਕਾਂ ਬੁੰਕਾਂ ਦੇ ਵਿੱਚੋਂ ਕੀਤਾ ਸੀ ਜਾਂ ਕੋਈ ਕਿਵੇਂ ਕੀਤਾ ਸੀ ਫਰਾਡ ਜੀ?
ਨਹੀਂ, ਇਹ ਤਾਂ ਹੁਣ ਉਹੀ ਦੱਸ ਸਕਦੇ ਆ ਨਾ।
ਇਹ ਮਤਲਬ ਵੀ ਡਿਜੀਟਲ ਅਰੈਸਟ ਜਿਹੜੇ ਨਾਂ ਤੇ ਫਰਾਡ ਹੁੰਦੇ ਆ, ਉਸ ਮਾਮਲੇ 'ਚ ਹੈ?
ਨਹੀਂ, ਇਹਦੇ ਬਾਰੇ ਮੈਂ ਇਹਨੂੰ ਨਹੀਂ, ਉਹ ਤਾਂ ਉਹਨਾਂ ਨੂੰ ਦੱਸ ਸਕਦੇ ਆ ਕੌਣ ਸੀ।
ਹੈਗੀ।
ਤੇਲੰਗਾਨਾ ਪੁਲਿਸ ਇੱਥੇ ਪੰਜਾਬ ਪੁਲਿਸ ਕੋਲੇ ਆਪਣੇ ਜਗਰਾਉਂ ਸ਼ਹਿਰ ਦੇ ਵਿੱਚ ਆਈ ਸੀਗੀ।
ਇਹ ਤੇਲੰਗਾਨਾ ਸਾਈਬਰ ਕ੍ਰਾਈਮ ਦੀ ਟੀਮ ਆਈ ਸੀਗੀ ਇੱਥੇ, ਉੱਥੇ ਕੋਈ ਫਰਾਡ ਫਰੂਡ ਕੀਤਾ ਪੈਸਿਆਂ ਦਾ, ਉਹਦੇ ਰਿਗਾਰਡਿੰਗ ਉਹਨਾਂ ਨੇ ਇੱਥੇ ਰੇਡ ਕੀਤਾ ਸੀ ਤੇ ਇੱਕ ਬੰਦਾ ਉਹਨਾਂ ਨੇ ਅਰੈਸਟ ਕਰਕੇ ਅੱਜ ਕੋਰਟ ਦੇ ਵਿੱਚ ਰਿਮਾਂਡ ਲੈ ਕੇ ਲੈ ਗਿਆ।
ਕੁਝ ਪਤਾ ਲੱਗਾ ਜੀ, ਇਹ ਹੈ ਕਿੰਨੇ ਕੁ ਦਾ ਮਾਮਲਾ ਇਹ, ਕਿਵੇਂ ਜੀ, ਜਿਵੇਂ ਰੌਲਾ ਪਈ ਜਾਂਦਾ ਜੀ?
ਇਹ ਤਾਂ ਹੁਣ ਉਹ ਪੁਲਿਸ ਪਾਰਟੀ ਦੱਸ ਸਕਦੀ ਆ, ਉਹ ਆਏ ਜ਼ਰੂਰ ਆ ਇੱਥੇ।
ਇਹ ਕੋਈ ਬੈਂਕਾਂ ਬੁੰਕਾਂ ਦੇ ਵਿੱਚੋਂ ਕੀਤਾ ਸੀ ਜਾਂ ਕੋਈ ਕਿਵੇਂ ਕੀਤਾ ਸੀ ਫਰਾਡ ਜੀ?
ਨਹੀਂ, ਇਹ ਤਾਂ ਹੁਣ ਉਹੀ ਦੱਸ ਸਕਦੇ ਆ ਨਾ।
ਇਹ ਮਤਲਬ ਵੀ ਡਿਜੀਟਲ ਅਰੈਸਟ ਜਿਹੜੇ ਨਾਂ ਤੇ ਫਰਾਡ ਹੁੰਦੇ ਆ, ਉਸ ਮਾਮਲੇ 'ਚ ਹੈ?
ਨਹੀਂ, ਇਹਦੇ ਬਾਰੇ ਮੈਂ ਇਹਨੂੰ ਨਹੀਂ, ਉਹ ਤਾਂ ਉਹਨਾਂ ਨੂੰ ਦੱਸ ਸਕਦੇ ਆ ਕੌਣ ਸੀ।
ਹੈਗੀ।
ਤੇਲੰਗਾਨਾ ਪੁਲਿਸ ਇੱਥੇ ਪੰਜਾਬ ਪੁਲਿਸ ਕੋਲੇ ਆਪਣੇ ਜਗਰਾਉਂ ਸ਼ਹਿਰ ਦੇ ਵਿੱਚ ਆਈ ਸੀਗੀ।
ਇਹ ਤੇਲੰਗਾਨਾ ਸਾਈਬਰ ਕ੍ਰਾਈਮ ਦੀ ਟੀਮ ਆਈ ਸੀਗੀ ਇੱਥੇ, ਉੱਥੇ ਕੋਈ ਫਰਾਡ ਫਰੂਡ ਕੀਤਾ ਪੈਸਿਆਂ ਦਾ, ਉਹਦੇ ਰਿਗਾਰਡਿੰਗ ਉਹਨਾਂ ਨੇ ਇੱਥੇ ਰੇਡ ਕੀਤਾ ਸੀ ਤੇ ਇੱਕ ਬੰਦਾ ਉਹਨਾਂ ਨੇ ਅਰੈਸਟ ਕਰਕੇ ਅੱਜ ਕੋਰਟ ਦੇ ਵਿੱਚ ਰਿਮਾਂਡ ਲੈ ਕੇ ਲੈ ਗਿਆ।
ਕੁਝ ਪਤਾ ਲੱਗਾ ਜੀ, ਇਹ ਹੈ ਕਿੰਨੇ ਕੁ ਦਾ ਮਾਮਲਾ ਇਹ, ਕਿਵੇਂ ਜੀ, ਜਿਵੇਂ ਰੌਲਾ ਪਈ ਜਾਂਦਾ ਜੀ?
ਇਹ ਤਾਂ ਹੁਣ ਉਹ ਪੁਲਿਸ ਪਾਰਟੀ ਦੱਸ ਸਕਦੀ ਆ, ਉਹ ਆਏ ਜ਼ਰੂਰ ਆ ਇੱਥੇ।
ਇਹ ਕੋਈ ਬੈਂਕਾਂ ਬੁੰਕਾਂ ਦੇ ਵਿੱਚੋਂ ਕੀਤਾ ਸੀ ਜਾਂ ਕੋਈ ਕਿਵੇਂ ਕੀਤਾ ਸੀ ਫਰਾਡ ਜੀ?
ਨਹੀਂ, ਇਹ ਤਾਂ ਹੁਣ ਉਹੀ ਦੱਸ ਸਕਦੇ ਆ ਨਾ।
ਇਹ ਮਤਲਬ ਵੀ ਡਿਜੀਟਲ ਅਰੈਸਟ ਜਿਹੜੇ ਨਾਂ ਤੇ ਫਰਾਡ ਹੁੰਦੇ ਆ, ਉਸ ਮਾਮਲੇ 'ਚ ਹੈ?
ਨਹੀਂ, ਇਹਦੇ ਬਾਰੇ ਮੈਂ ਇਹਨੂੰ ਨਹੀਂ, ਉਹ ਤਾਂ ਉਹਨਾਂ ਨੂੰ ਦੱਸ ਸਕਦੇ ਆ ਕੌਣ ਸੀ।